ਲਗਾਤਾਰ ਮਕੌੜਾ ਪੱਤਣ ਦੇ ਉੱਪਰ ਪਾਣੀ ਦਾ ਪੱਧਰ ਵਧਣ ਕਰਕੇ ਜਿੱਥੇ ਪਾਣੀ ਇੱਕਦਮ ਤੋਂ ਸਵੇਰੇ ਜਿਹੜਾ ਸੜਕਾਂ ਦੇ ਉੱਪਰ ਪਹੁੰਚਦਾ ਹੋਇਆ ਨਜ਼ਰ ਆਇਆ, ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਅਲਰਟ ਦੇ ਉੱਪਰ ਸੀ। ਪੰਜਾਬ ਸਰਕਾਰ ਵੱਲੋਂ ਪ੍ਰਬੰਧ ਜਿਹੜੇ ਸੀਗੇ ਮੁਕੰਮਲ ਕਰਨ ਦੇ ਆਦੇਸ਼ ਦਿੱਤੇ ਗਏ ਔਰ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ, ਜਿਸ ਦੇ ਵਿੱਚ ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਜੀ, ਉਹਨਾਂ ਦੇ ਨਾਲ ADC Gurdaspur doctor Harjinder Singh Bedi, SDM Dinanagar, DSP Dinanagar ਔਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਮੌਕੇ ਦੇ ਉੱਪਰ ਇਸ ਵਕਤ ਜਾਇਜ਼ਾ ਲੈਣ ਦੇ ਲਈ ਪਹੁੰਚੇ ਸੀ ਔਰ ਅਧਿਕਾਰੀਆਂ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਆਵੇ ਔਰ ਕੰਟਰੋਲ ਰੂਮ ਤੇ ਨੰਬਰ ਵੀ ਸਥਾਪਿਤ ਕੀਤੇ ਗਏ ਨੇ। ਸੋ ਦਰਿਆ ਪਾਰ ਦੇ ਜਿਹੜੇ ਸੱਤ ਪਿੰਡ ਸੀਗੇ, ਉਹਨਾਂ ਲਈ ਪ੍ਰਬੰਧ ਮੁਕੰਮਲ ਕਰ ਲਏ ਜਾਣ ਔਰ ਕੁਝ ਹੀ ਸਮੇਂ ਦੇ ਵਿੱਚ ਬੋਟ ਅਤੇ ਹੋਰ ਪ੍ਰਬੰਧ ਜਿਹੜੇ ਨੇ ਸਥਿਤੀ ਤੋਂ ਨਜਿੱਠਣ ਦੇ ਲਈ ਕੀਤੇ ਜਾ ਰਹੇ ਨੇ। ਲਗਾਤਾਰ ਅਧਿਕਾਰੀ ਜਿਹੜੇ ਨੇ ਮੌਕੇ ਤੇ ਪਹੁੰਚੇ ਨੇ ਔਰ ਇਹ ਤਸਵੀਰਾਂ ਇਸ ਵਕਤ ਦੀਆਂ ਕਿ ਫਿਲਹਾਲ ਗਰਾਊਂਡ ਪੱਧਰ ਦੇ ਉੱਪਰ ਪਾਣੀ ਦਾ ਪੱਧਰ ਥੋੜਾ ਘਟਦਾ ਹੋਇਆ ਨਜ਼ਰ ਆ ਰਿਹਾ, ਪਰ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਹਾਈ ਅਲਰਟ ਕੀਤਾ ਗਿਆ, ਬੱਦਲ ਫਟਣ ਕਰਕੇ ਕਠੂਆ ਦੇ ਵਿੱਚ ਹਾਲਾਤ ਇਸ ਵਕਤ ਕਾਫੀ ਜ਼ਿਆਦਾ ਸਥਿਤੀ ਨਾਜ਼ੁਕ ਬਣੀ ਹੋਈ ਸੀ ਔਰ ਇਸ ਤੋਂ ਇਲਾਵਾ ਪਠਾਨਕੋਟ ਦੇ ਬਮਿਆਲ ਸੈਕਟਰ ਅਤੇ ਕੁਝ ਹੋਰ ਏਰੀਆ ਦੇ ਵਿੱਚ ਪਾਣੀ ਜ਼ਿਆਦਾ ਆਉਣ ਕਰਕੇ ਇਸ ਦਾ ਸਿੱਧਾ ਅਸਰ ਇਹਨਾਂ ਇਲਾਕਿਆਂ ਦੇ ਉੱਪਰ ਪੈਂਦਾ ਹੋਇਆ ਨਜ਼ਰ ਆਉਂਦਾ, ਕਿਉਂਕਿ ਦੋ ਜਿਹੜੇ ਇੱਥੇ ਉੱਜ ਅਤੇ ਰਾਵੀ ਦਾ ਮਿਲਣ ਹੁੰਦਾ। ਸੋ ਫਿਲਹਾਲ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਲੋਕ ਜਿਹੜੇ ਅ, ਅੱਜ ਸਵੇਰ ਤੋਂ ਚਿੰਤਿਤ ਸੀਗੇ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪੂਰੀ ਤਰੀਕੇ ਨਾਲ ਅਲਰਟ ਰਹਿਣ ਦੀ ਗੱਲ ਆਖੀ ਗਈ ਹੈ। ਸੋ ਫਿਲਹਾਲ ਕੀ ਕਹਿਣਾ ਇਸ ਮੌਕੇ ਤੇ ਸੀਨੀਅਰ ਅਧਿਕਾਰੀਆਂ ਦਾ, ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਜੀ ਤੇ ਐਸਡੀਐਮ ਦੀਨਾਨਗਰ ਅਤੇ ਉਹਨਾਂ ਦੇ ਨਾਲ ਡਾਕਟਰ ਹਰਜਿੰਦਰ ਸਿੰਘ ਬੇਦੀ ਏਡੀਸੀ ਗੁਰਦਾਸਪੁਰ, ਉਹਨਾਂ ਦਾ ਕੀ ਕਹਿਣਾ, ਦੇਖੋ ਇਹ ਖਾਸ ਰਿਪੋਰਟ।
ਤੋਂ ਵੀ ਅ, ਕਾਫੀ ਜ਼ਿਆਦਾ ਅ, ਜਿਹੜਾ ਆ ਗਿਆ ਹੈ ਤੇ then ਇੱਥੇ ਵੀ ਜਿਹੜਾ ਫਲੱਡ ਪਲੇਨ 'ਚ ਵੀ ਅ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਪਾਣੀ ਆ ਗਿਆ। ਤੋ ਅਸੀਂ ਏਡੀਸੀ ਸਾਹਿਬ ਨਾਲ ਸ਼ਮਸ਼ੇਰ ਜੀ ਵੀ ਹੈਗੇ, ਅਸੀਂ ਸਾਰੇ ਆਏ ਹੈਗੇ। ਅਸੀਂ ਆਲਰੇਡੀ ਜਿਹੜਾ ਹੈਗਾ ਅਲਰਟ ਇਸ਼ੂ ਕਰਤਾ ਸੀਗਾ। ਸਾਡੀ ਟੀਮਾਂ, ਜੁਆਇੰਟ ਟੀਮਾਂ ਅ, ਵੱਖ-ਵੱਖ ਥਾਵਾਂ ਤੇ ਲੱਗੀ ਸੀ ਕਿ ਅਸੀਂ ਸੋ that ਕਿ ਕੋਈ ਦਰਿਆ ਦੇ ਕਿਨਾਰੇ ਨਾ ਜਾਵੇ। ਐਂਡ ਅਸੀਂ ਜਿਹੜਾ ਹੈਗਾ ਆਲਰੇਡੀ ਪਹਿਲਾਂ ਤੋਂ ਪਲਾਨ ਕਰ ਲਿਆ ਸੀ, ਤਾਂ ਇਸ ਤਰੀਕੇ ਨਾਲ ਅ, ਜਿਹੜਾ ਹੈਗਾ ਐਜ਼ ਆਫ now situation ਠੀਕ ਹੈਗਾ, ਬਟ ਹਲੇ ਵੀ ਜਿਹੜਾ ਹੈਗਾ ਵੈਦਰ ਕੰਡੀਸ਼ਨ ਨੂੰ ਦੇਖਦੇ ਹੋਏ ਅਸੀਂ ਸਾਰੇ ਅਲਰਟ ਹੈਗੇ। ਸਾਡੀ ਵੱਖ ਵੱਖ ਟੀਮਾਂ ਵੀ ਜਿਹੜੀ ਹੈਗੀ ਲੱਗੀਆਂ ਹੈਗੀ, ਅਸੀਂ ਇਹਨੂੰ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ।
ਮਕੌੜਾ ਪੱਤਣ ਰਾਵੀ ਦਰਿਆ ਦੇ ਪਾਰ ਵਾਲੇ ਸੱਤ ਪਿੰਡ ਹੈਗੇ ਨੇ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਵੀ ਜਾਇਜ਼ਾ ਲਿਆ ਗਿਆ?
ਦੇਖੋ, ਉਹਨਾਂ ਦੇ ਵੀ ਉਹਨਾਂ ਦੇ ਨਾਲ ਵੀ ਕਮਿਊਨੀਕੇਸ਼ਨ ਜਿਹੜਾ ਆਲਰੇਡੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈਗਾ। ਆਲਰੇਡੀ ਐਸਡੀਐਮ ਜਿਹੜੇ ਦੀਨਾਨਗਰ ਹੈਗੇ, ਏਡੀਸੀ ਸਾਹਿਬ ਨੇ ਵੀ ਆਲਰੇਡੀ ਜਿਹੜਾ ਹੈਗਾ ਹੈਲਥ ਦਾ ਸੈਟਅਪ ਹੈ, ਉਹ ਆਲਰੇਡੀ ਐਸਟੈਬਲਿਸ਼ ਕਰ ਲਿਆ ਸੀ। ਐਂਡ ਜਦੋਂ ਵੀ ਕੋਈ ਇਹੋ ਜਿਹੀ ਕੋਈ ਸਿਚੁਏਸ਼ਨ ਆਏਗੀ ਤਾਂ ਆਲਰੇਡੀ I think SDM ਸਾਹਿਬ ਤੁਹਾਨੂੰ ਬਿ- ਬਿਹਤਰ ਬਤਾ ਸਕਣਗੇ।
ਜੀ ਸਰ।
ਬੰਦੀ ਜਿਸ ਤਰ੍ਹਾਂ ਸਰ ਨੇ ਹੀ ਦੱਸਿਆ ਤੁਹਾਨੂੰ ਕਿ ਅਸੀਂ ਸਾਰੇ ਇੱਥੇ ਸਪੈਸ਼ਲੀ ਆਪ ਮੌਕਾ ਵੇਖਣ ਆਏ ਹਾਂ ਸਾਰੇ।
ਅ, ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀ ਹੈ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਇੱਥੇ ਨੇ ਸਾਡੇ ਨਾਲ, ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲੈਂਡ ਤੇ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ?
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖਿਆ ਜੋ ਜਿਹੜਾ ਪਾਣੀ ਰਿਸੀਡ ਕਰ
ਪੂਰੇ ਜ਼ਿਲ੍ਹਾ ਸਥਿਤੀ ਕੰਟਰੋਲ ਚ ਆ ਜੀ, ਪੂਰੇ ਜ਼ਿਲ੍ਹੇ 'ਚ ਗੁਰਦਾਸਪੁਰ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਪਤਾ ਨਹੀਂ ਕੀ ਹਾਲਾਤ ਨੇ ਉੱਥੋਂ ਦੇ, ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਹੋਈ ਕੀ ਸਾਰਾ ਹੋਇਆ?
ਅ, ਸਾਡਾ ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ, ਸਾਡੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਆਲਾ ਅਫਸਰ ਜਿਹੜੇ ਨੇ ਮੌਕੇ ਤੇ ਇੱਥੇ ਮੌਜੂਦ ਨੇ ਔਰ ਅ, ਤੁਸੀਂ ਦੇਖ ਰਹੇ ਹੋ ਅੱਖੀਂ ਕਿ ਕਾਫੀ ਪਾਣੀ ਜਿਹੜਾ ਉਹ ਆਇਆ ਸੀ, ਥੋੜਾ ਇਹਨਾਂ ਫਲੋ ਉੱਪਰ ਵੀ ਹੋਇਆ, ਲੇਕਿਨ ਅ, ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ ਕਿਉਂਕਿ ਕੱਲ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਕਲਾਊਡ ਬਰਸਟ ਹੋਏ ਨਾ, ਇਸ ਕਰਕੇ ਅਚਾਨਕ ਪਾਣੀ ਦਾ ਜਿਹੜਾ ਲੈਵਲ ਹੈ ਉਹ ਵਧਿਆ ਔਰ ਅ, ਹੁਣ ਜਿਹੜਾ ਉਹ ਘਟਣਾ ਵੀ ਸ਼ੁਰੂ ਹੋ ਗਿਆ। ਸੋ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ, ਆਲਮੋਸਟ ਕੋਈ ਜਾਨੀ ਅ, ਨੁਕਸਾਨ ਕਿਸੇ ਦਾ ਨਹੀਂ ਹੋਇਆ। ਸੋ ਆਸ ਹੈ ਕਿ ਪਾਣੀ ਜਲਦੀ ਡਾਊਨ ਚਲਾ ਜਾਏਗਾ।
ਮਤਲਬ ਤੁਸੀਂ ਲਗਾਤਾਰ ਸੰਪਰਕ ਵਿੱਚ ਹੋ ਜ਼ਿਲ੍ਹਾ ਪ੍ਰਸ਼ਾਸਨ ਨਾਲ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਸਾਹਮਣੇ ਹੀ ਇੱਥੇ ਹੈ ਤੇ ਅਸੀਂ ਵੀ ਨਾਲ ਇਨ ਟੱਚ, ਅਸੀਂ ਪਾਰ ਦੇ ਲੋਕਾਂ ਨਾਲ ਵੀ ਇਨ ਟੱਚ ਹੈ, ਫੋਨ ਦੇ ਉੱਤੇ ਵੀ ਇਨ ਟੱਚ ਹੈ, ਅ, ਪੂਰੀ ਤਰ੍ਹਾਂ ਸੇਫ ਨੇ। ਜੇ ਕੋਈ ਕਿਸੇ ਨੂੰ ਦਿੱਕਤ ਪ੍ਰੋਬਲਮ ਹੋਏਗੀ ਤੇ ਸਾਡਾ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ ਉਹ ਬਿਲਕੁਲ ਅਲਰਟ ਹੈ ਔਰ ਹਰ ਤਰ੍ਹਾਂ ਦੀ ਅ, ਮਦਦ ਮੁਹੱਈਆ ਕਰਨ ਵਾਸਤੇ ਬਿਲਕੁਲ ਰੈਡੀ ਹੈ।
ਠੀਕ ਹੈ।